ਭਾਵੇਂ ਕਿ ਇੱਕ ਵੀਡੀਓ ਪਹਿਲਾਂ ਵੀ ਕੱਤਕ ਦੀ ਪੂਰਨਮਾਸੀ 5 ਨਵੰਬਰ 2025, 11ਵਾਂ ਮਹੀਨਾ 2025, 5 ਨਵੰਬਰ ਨੂੰ ਕੱਤਕ ਦੀ ਪੂਰਨਮਾਸੀ ਹੈ, ਦਿਨ ਬੁੱਧਵਾਰ ਦੀ। ਉਹਦੇ ਵਿੱਚ ਕੁਝ ਕੁ ਆਪ ਸਿੱਖ ਸੰਗਤਾਂ ਦੇ ਚਰਨਾਂ ਵਿੱਚ ਬੇਨਤੀਆਂ ਹਨ। ਇੱਕ ਤਾਂ ਬੇਨਤੀ ਹੈ ਕਿ ਇਸ ਸੰਬੰਧ ਦੇ ਵਿੱਚ ਜੋ ਵੀ ਬੇਨਤੀਆਂ ਕਰਨੀ ਨੇ, ਉਹ ਜ਼ਰੂਰੀ ਜ਼ਰੂਰੀ ਬੇਨਤੀਆਂ ਕਰਨੀਆਂ ਨੇ। ਵੀਡੀਓ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਸਾਡੇ ਖਿਆਲ ਮੁਤਾਬਕ ਕਿਸੇ ਦਾ ਭਲਾ ਹੋ ਸਕਦਾ ਹੈ। ਸੁਣ ਕੇ ਤੁਹਾਨੂੰ ਚੰਗਾ ਲੱਗੇ ਕਿ ਵਾਕਈ ਠੀਕ ਹੈ, ਤਾਂ ਸਪੀਕਰਾਂ ਵਿੱਚ ਬੇਨਤੀਆਂ ਆਪੋ ਆਪਣੇ ਪਿੰਡਾਂ ਵਿੱਚ ਸਿੱਖ ਸੰਗਤਾਂ। ਐਤਕੀ ਗੁਰਮਤਿ ਸਮਾਗਮ 5 ਨਵੰਬਰ ਦੇ ਰਾਤ ਨੂੰ ਹੋਣੇ ਆ। 5 ਨਵੰਬਰ ਦੀ ਰਾਤ ਨੂੰ, 6 ਨਵੰਬਰ ਦਾ ਦਿਨ ਹੋਵੇਗਾ, 5 ਨਵੰਬਰ ਦੀ ਰਾਤ ਹੋਵੇਗੀ, ਦਿਨ ਬੁੱਧਵਾਰ ਦੀ ਰਾਤ। ਕੀ ਠੀਕ ਹੈ, ਤਾਂ ਸਪੀਕਰਾਂ ਵਿੱਚ ਬੇਨਤੀਆਂ ਆਪੋ ਆਪਣੇ ਪਿੰਡਾਂ ਵਿੱਚ ਸਿੱਖ ਸੰਗਤਾਂ ਬੁਲਵਾਉਣ ਵੀ ਅਤੇ ਗ੍ਰੰਥੀ ਸਿੰਘ ਆਪਣੇ ਤੌਰ ਤੇ ਬੋਲਣ ਵੀ। ਇਹ ਦਾਸ ਪਹਿਲੀਆਂ 'ਚ ਬੇਨਤੀ ਤਾਂ ਕਰਦਾ ਕਿ ਕਈ ਵਾਰੀ ਅਸੀਂ ਵੀਡੀਓ ਪੂਰੀ ਨਹੀਂ ਸੁਣਦੇ, ਵੀ ਠੀਕ ਹੈ ਜੀ, ਬਸ ਠੀਕ ਹੈ, ਇੰਨਾ ਕਹਿ ਕੇ ਵੀਡੀਓ ਅਧੂਰੀ ਛੱਡ ਦਿੰਦੇ ਆ, ਜਾਣਕਾਰੀ ਪੂਰੀ ਹੁੰਦੀ ਨਹੀਂ। 2025 5 ਨਵੰਬਰ ਨੂੰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਜਿੱਦਾਂ ਭੋਗ ਪੈਣਗੇ, ਉਦੋਂ ਦਾਸ ਜਸਵਿੰਦਰ ਸਿੰਘ ਦੇ ਘਰ, ਸ਼ਹਿਰ ਬੋਹਾ, ਜ਼ਿਲ੍ਹਾ ਮਾਨਸਾ, ਇਹ ਰਤੀਆ ਤੋਂ ਤਕਰੀਬਨ ਤਕਰੀਬਨ 20-25 ਕਿਲੋ ਮੇਰਾ ਖਿਆਲ ਆ ਪੈ ਜਾਂਦਾ ਹੈ ਤੇ ਬੁਢਲਾਡੇ ਤੋਂ 9 ਕਿਲੋਮੀਟਰ ਪੈਂਦਾ ਹੈ। ਝੁਨੀਰ ਸਾਈਡ, ਸਰਦੂਲਗੜ੍ਹ, ਸਰਸਾ ਰੋਡ, ਇੱਥੋਂ ਝੁਨੀਰ ਤੋਂ 25 ਕਿਲੋਮੀਟਰ ਪੈਂਦਾ ਹੈ, 20-25 ਕਿਲੋਮੀਟਰ। ਸੰਗਤਾਂ ਨੂੰ ਬੇਨਤੀ ਹੈ ਕਿ ਇੱਕ ਤਾਂ ਸਾਹ ਦੀ, ਖੰਘ ਦੀ, ਰੇਸ਼ੇ ਦੀ, ਛਿੱਕਾਂ ਦੀ ਦਵਾਈ, ਇਹ ਪਿਛਲੇ ਲੰਬੇ ਟਾਈਮ ਤੋਂ ਔਰ ਗੁਪਤ ਗੁਰਮੁਖ ਰੂਹਾਂ ਦੇ ਦੁਆਰਾ ਇਹ ਸੇਵਾ ਕੀਤੀ ਜਾਂਦੀ ਹੈ ਤੇ ਇਹਦੇ ਵਿੱਚ ਲੱਖਾਂ ਰੁਪਏ ਖਰਚ ਆਉਂਦਾ ਹੈ। ਇਸ ਕਰਕੇ ਦਾਸ ਬੇਨਤੀ ਕਰਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਧੰਨਵਾਦ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਇਹ ਸੇਵਾ ਦਾਸ ਨੂੰ ਨਿਮਾਣਾ ਸੇਵਕ ਸਮਝ ਕੇ ਦੇਣਾ ਕੀਤੀ ਹੈ। ਤੇ ਇਹ ਸੇਵਾ ਦੇ ਵਿੱਚ ਇੱਕ ਨਹੀਂ, ਅਨੇਕਾਂ ਸੰਗਤਾਂ ਦਾ ਭਲਾ ਹੋਇਆ ਹੈ। ਜਿਨ੍ਹਾਂ ਦੇ ਸਾਹ ਦੇ ਟੀਕੇ ਲੱਗਦੇ ਸੀ ਜਾਂ ਕੋਈ ਹੋਰ ਬਹੁਤ ਤੰਗ ਸੀ, ਖੰਘ ਕਰਕੇ, ਰੇਸ਼ੇ ਕਰਕੇ, ਛਿੱਕਾਂ ਕਰਕੇ, ਉਹਨਾਂ ਸੰਗਤਾਂ ਤੇ ਵੀ ਮਾਲਕ ਦੀ ਕਿਰਪਾ ਹੋਈ ਹੈ। ਤੇ ਇੱਕ ਬਵਾਸੀਰ ਦੀ ਦਵਾਈ ਤਕਰੀਬਨ ਤਕਰੀਬਨ ਸਾਡੇ ਖਿਆਲ ਮੁਤਾਬਕ ਇੰਡੀਆ ਤਾਂ ਛੱਡੋ, ਅਮਰੀਕਾ, ਕੈਨੇਡਾ, ਬਰੂਨਈ ਤੇ ਹੋਰ ਕਈ ਦੇਸ਼ਾਂ ਦੇ ਵਿੱਚ ਇਹ ਸਾਡੀ ਜੋ ਦਵਾਈ ਅਸੀਂ ਦਿੰਦੇ ਹਾਂ ਗੁਰੂ ਦੀ ਕਿਰਪਾ ਨਾਲ, ਇਹ ਤਕਰੀਬਨ 6-7 ਦੇਸ਼ਾਂ ਦੇ ਵਿੱਚ ਵੀ ਗਈ ਹੈ ਦਵਾਈ। ਤੇ ਜਿੱਥੇ ਜਿੱਥੇ ਵੀ ਗਈ ਹੈ ਔਰ ਉੱਥੇ ਉੱਥੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਭਲਾ ਹੋਇਆ। ਤਕਰੀਬਨ ਤਕਰੀਬਨ ਜੇ ਕੋਈ ਸੰਗਤ ਪਰਹੇਜ਼ ਨਾ ਰੱਖੇ ਤਾਂ ਭਾਵੇਂ ਉਹਨੂੰ ਦੁਬਾਰਾ ਬਵਾਸੀਰ ਹੋ ਜੇ, ਖੰਘ ਜ਼ੁਕਾਮ ਜਾਂ ਕੋਈ ਛਿੱਕਾਂ ਜਾਂ ਕੋਈ ਸਾਹ ਹੋ ਜੇ, ਤੇ ਨਹੀਂ ਤਾਂ ਕੇਵਲ ਇੱਕ ਸਾਲ ਦੇ ਵਿੱਚ ਇੱਕ ਵਾਰਾਂ ਦਵਾਈ ਦਿੱਤੀ ਜਾਂਦੀ ਹੈ ਤੇ ਇੱਕ ਵਾਰਾਂ ਹੀ ਖਾਣੀ ਪੈਂਦੀ ਹੈ। ਇੱਕ ਵਾਰਾਂ ਖਾਣ ਦੇ ਨਾਲ ਦਵਾਈ ਸੰਗਤ ਦਾ ਭਲਾ ਹੋ ਜਾਂਦਾ ਹੈ। ਅਸਲ ਵਿੱਚ ਦਾਸ ਇਹ ਸਮਝਦਾ ਹੈ, ਵੈਸੇ ਤਾਂ ਧੰਨਵਾਦ ਹੈ ਉਹਨਾਂ ਗੁਰਮੁਖਾਂ ਦਾ ਜਿਹੜੇ ਕੋਈ ਲੰਗਰਾਂ ਵਿੱਚ ਹਿੱਸਾ, ਕੋਈ ਦੁੱਧ ਵਿੱਚ ਹਿੱਸਾ, ਕੋਈ ਟੈਂਟ ਦੇ ਹਿੱਸੇ, ਕੋਈ ਸਾਊਂਡ ਸਿਸਟਮ ਦੇ ਵਿੱਚ ਹਿੱਸਾ ਪਾਉਂਦਾ ਹੈ, ਕੋਈ ਦਵਾਈ ਵਿੱਚ ਹਿੱਸਾ ਪਾਉਂਦਾ ਹੈ, ਕੋਈ ਚੌਲਾਂ ਵਿੱਚ ਹਿੱਸਾ ਪਾਉਂਦਾ ਹੈ, ਕੋਈ ਵਰਤਾ ਰਿਹਾ ਹੈ। ਕਈ ਤਰ੍ਹਾਂ ਦੇ ਨਾਲ ਸੰਗਤਾਂ ਪ੍ਰਬੰਧ ਕਰਦੀਆਂ ਨੇ। ਦਾਸ ਨਿਮਾਣਾ ਸੇਵਕ ਹੋਣ ਦੇ ਨਾਤੇ ਉਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਖਾਸ ਕਰਕੇ ਜਿਹੜੇ ਸਾਡਾ ਸਹਿਯੋਗ ਲੰਬੇ ਟਾਈਮ ਤੋਂ ਦੇ ਰਹੇ ਹੈ, ਉਹਨਾਂ ਗੁਰਮੁਖਾਂ ਦਾ, ਉਹਨਾਂ ਗ੍ਰੰਥੀ ਸਿੰਘਾਂ ਦਾ, ਉਹਨਾਂ ਸਾਧੂ ਸੰਤ ਮਹਾਂਪੁਰਖਾਂ ਦਾ ਦਾਸ ਵੱਲੋਂ ਧੰਨਵਾਦ ਵੀ ਹੈ। ਤੇ ਤਕਰੀਬਨ ਲੰਬੇ ਟਾਈਮ ਤੋਂ ਇਹ ਗੁਰਮਤਿ ਸਮਾਗਮ ਚੱਲ ਰਹੇ ਹੈ ਤੇ ਐਤਕੀ ਗੁਰਮਤਿ ਸਮਾਗਮ ਦੀ ਸ਼ਾਮ ਨੂੰ 8 ਵਜੇ, 8 ਵਜੇ ਤੋਂ ਪਹਿਲਾਂ ਪਹਿਲਾਂ ਸਾਡੇ ਇੱਥੇ ਸਿੰਘ ਬਹਿੰਦੇ ਹੈ, ਉਹ ਨਾਮ ਵੀ ਲਿਖਦੇ ਹੈ। ਨਾਮਾਂ ਦੇ ਮੁਤਾਬਕ ਫਿਰ ਦਵਾਈ ਦਾ ਪ੍ਰਬੰਧ, ਖੀਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਤੇ ਜਿੱਥੇ ਸਾਰੇ ਪ੍ਰਬੰਧ ਕਰਦੇ ਆ, ਉੱਥੇ ਗੁਰਮਤਿ ਸਮਾਗਮਾਂ ਦੇ ਵਿੱਚ ਆਏ ਸਾਲ ਸਾਧੂ ਸੰਤ ਮਹਾਂਪੁਰਖ ਰੱਬ ਦੇ ਪਿਆਰੇ ਪਹੁੰਚਦੇ ਆ ਦੀਵਾਨ ਲਾਉਣ ਵਾਸਤੇ। ਸਾਨੂੰ ਐਂ ਸੀ ਵੀ ਇਕੱਠ ਘੱਟ ਹੋਊਗਾ, ਸਾਡੇ ਤੋਂ ਪ੍ਰਬੰਧ ਘੱਟ ਹੋਇਆ, ਪਰ ਐਤਕੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਵੀ ਪ੍ਰਬੰਧ ਅਸੀਂ ਕਰ ਰਹੇ ਹਾਂ ਉਹ ਹੁਣੇ ਤੋਂ ਚੱਲ ਰਹੇ ਹੈ। ਸੰਗਰਾਂਦ ਦਾ ਦਿਹਾੜਾ ਹੈ, ਕੱਤਕ ਮਹੀਨੇ ਦੀ ਸੰਗਰਾਂਦ ਹੈ, 17 ਤਰੀਕ ਹੈ ਤੇ ਤਕਰੀਬਨ ਜਿਹੜੇ ਪ੍ਰਬੰਧ ਆ ਉਹ ਅੱਜ ਤੋਂ 10 ਦਿਨ 15 ਦਿਨ ਪਹਿਲਾਂ ਤੋਂ ਚੱਲ ਰਹੇ ਹੈ। ਦਵਾਈ ਬਣਾਉਣ ਦੇ ਵੀ ਪ੍ਰਬੰਧ ਚੱਲ ਰਹੇ ਹੈ।
ਸਾਧੂ ਸੰਤ ਮਹਾਂਪੁਰਖਾਂ ਰੱਬ ਦੇ ਪਿਆਰਿਆਂ ਨੂੰ ਜਿਹੜਾ ਸਮਾਗਮਾਂ ਬਾਰੇ ਕਿਹਾ ਜਾਣਾ ਹੈ, ਉਹ ਕਹਿਣ, ਸੁਨੇਹੇ ਲਾਉਣੇ, ਉਹਨਾਂ ਨੂੰ ਪੱਕਾ ਕਰਨਾ ਦੀਵਾਨਾਂ ਵਾਸਤੇ, ਉਹ ਵੀ ਤਕਰੀਬਨ ਤਕਰੀਬਨ ਹੋ ਚੁੱਕਾ ਹੈ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸੰਤ ਗਿਆਨੀ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲੇ, ਉਹਨਾਂ ਵੱਲੋਂ ਦੀਵਾਨਾਂ ਦੇ ਵਿੱਚ ਆ ਕੇ ਹਾਜ਼ਰੀ ਭਰਨਗੇ, ਸੰਗਤਾਂ ਨੂੰ ਗੁਰਮਤਿ ਵਿਚਾਰਾਂ ਨਾਲ ਜੋੜ ਕੇ ਨਿਹਾਲ ਕਰਨਗੇ। ਸਤਿਕਾਰਯੋਗ ਬਾਬਾ ਬਲਵਿੰਦਰ ਸਿੰਘ ਜੀ ਖਡਾਲ ਵਾਲੇ, ਉਹਨਾਂ ਨੇ ਵੀ ਗੁਰਮਤਿ ਵਿਚਾਰਾਂ ਸੁਣਾਉਣੀਆਂ ਸੰਗਤਾਂ ਨੂੰ, ਉਹ ਵੀ ਵਿਸ਼ੇਸ਼ ਕਰਕੇ ਪਹੁੰਚ ਰਹੇ ਹੈ। ਸਤਿਕਾਰਯੋਗ ਸੰਤ ਗਿਆਨੀ ਬਾਬਾ ਬੂਟਾ ਸਿੰਘ ਜੀ ਮਾਖੇ ਵਾਲੇ, ਉਹ ਵੀ ਪਹੁੰਚ ਰਹੇ ਹੈ। ਸਤਿਕਾਰਯੋਗ ਗਿਆਨੀ ਗੁਰਬਖਸ਼ ਸਿੰਘ ਜੀ ਫੱਤਾ ਮਾਲੋਕਾ ਵਾਲੇ, ਮਹਾਂਪੁਰਖ ਬਾਬਾ ਅਮਰ ਸਿੰਘ ਜੀ ਕਿਰਤੀ ਜੀਆਂ ਦੇ ਵਿਦਿਆਰਥੀ, ਉਹ ਵੀ ਪਹੁੰਚ ਰਹੇ ਹੈ। ਸਤਿਕਾਰਯੋਗ ਸੰਤ ਗਿਆਨੀ ਇਕਬਾਲ ਸਿੰਘ ਜੀ ਬਰੇਟਿਆਂ ਵਾਲੇ, ਉਹ ਵੀ ਪਹੁੰਚ ਰਹੇ ਹੈ। ਤੇ ਸਤਿਕਾਰਯੋਗ ਜਸ਼ਨਪ੍ਰੀਤ ਸਿੰਘ ਜੀ ਮਾਖੇ ਵਾਲਾ, ਉਹ ਵੀ ਪਹੁੰਚ ਰਹੇ ਹੈ। ਸਤਿਕਾਰਯੋਗ ਜਗਸੀਰ ਸਿੰਘ ਜੀ ਖੱਤਰੀ ਵਾਲਾ, ਜਿਨ੍ਹਾਂ ਤੇ ਮਹਾਨ ਕਿਰਪਾ ਹੈ ਕੀਰਤਨ ਦੀ, ਉਹ ਵੀ ਸਾਡੇ ਇੱਥੇ ਪਹੁੰਚ ਰਹੇ ਆ। ਬੋਹਾ ਸ਼ੇਰ ਖਾਂ ਰੋਡ, ਅਜੀਤ ਨਗਰ, ਮੰਡੀ ਦੇ ਕੋਲੇ, ਦਾਣਾ ਮੰਡੀ ਦੇ ਕੋਲ, ਬੁਢਲਾਡਾ ਪਬਲਿਕ ਸਕੂਲ ਦੇ ਕੋਲ। ਤੇ ਸੰਗਤਾਂ ਨੂੰ ਬੇਨਤੀ ਹੈ ਗੁਰਮੁਖੋ, ਇਹ ਸਾਧੂ ਸੰਤ ਮਹਾਂਪੁਰਖ ਪਹੁੰਚ ਰਹੇ ਆ ਜਿੱਥੇ, ਉੱਥੇ ਸਤਿਕਾਰਯੋਗ ਮਹਾਨ ਸ਼ਖਸੀਅਤ ਸਾਡੇ ਇੱਕ ਮਾਤਾ ਪਿਤਾ ਦੇ, ਆਏਂ ਮੰਨ ਲਓ ਵੀ ਸਾਡੇ ਮਾਤਾ ਪਿਤਾ ਹੀ ਹਨ, ਸੰਤ ਗਿਆਨੀ ਬਾਬਾ ਦਰਸ਼ਨ ਸਿੰਘ ਜੀ ਫੱਤਾ ਮਾਲੋਕਾ, ਉਹ ਵੀ ਸੰਗਤਾਂ ਦੇ ਵਿੱਚ ਸੰਗਤਾਂ ਨੂੰ ਅਸ਼ੀਰਵਾਦ ਦੇਣ ਲਈ ਪਹੁੰਚ ਰਹੇ ਆ। ਸਤਿਕਾਰਯੋਗ ਮਹਾਂਪੁਰਖ ਬਾਬਾ ਹਰਪ੍ਰੀਤ ਸਿੰਘ ਜੀ ਰੋਝਾਂ ਵਾਲੀ, ਉਹ ਵੀ ਪਹੁੰਚ ਰਹੇ ਆ। ਸਤਿਕਾਰਯੋਗ ਸੰਤ ਗਿਆਨੀ ਜਰਨੈਲ ਸਿੰਘ ਜੀ ਸੈਦੇ ਵਾਲਾ, ਉਹਨਾਂ ਨੂੰ ਵੀ ਅਸੀਂ ਸੱਦਾ ਪੱਤਰ ਦਿੱਤਾ ਹੋਇਆ ਹੈ, ਉਹ ਵੀ ਪਹੁੰਚ ਰਹੇ ਹੈ। ਸਤਿਕਾਰਯੋਗ ਗਿਆਨੀ ਇਨਭੋਲ ਸਿੰਘ ਜੀ ਦੀਵਾਨਾ, ਜੋ ਕਿ ਇਹ ਜ਼ਿਲ੍ਹਾ ਬਰਨਾਲਾ ਦੇ ਵਿੱਚ ਮੋਗਾ ਸ਼ੈੱਡ ਪੈ ਜਾਂਦਾ ਹੈ, ਜਿਨ੍ਹਾਂ ਕੋਲੇ ਮਹਾਨ ਗੁਰਮਤਿ ਦਾ, ਗੁਰੂ ਦੇ ਗਿਆਨ ਦਾ ਖਜ਼ਾਨਾ ਹੈ, ਉਹ ਵੀ ਇੱਥੇ ਪਹੁੰਚ ਰਹੇ ਹੈ। ਕਹਿਣ ਤੋਂ ਭਾਵ ਹੈ, ਇਲਾਕੇ ਦੇ ਸਾਧੂ ਸੰਤ ਮਹਾਂਪੁਰਖ ਸੰਗਤਾਂ ਨੂੰ ਅਸ਼ੀਰਵਾਦ ਦੇਣ ਲਈ, ਸੰਗਤਾਂ ਨੂੰ ਸੰਕਟ ਤੋਂ ਬਚਾਉਣ ਲਈ, ਅਰਦਾਸ ਕਰਨ ਲਈ, ਤੁਹਾਡੇ ਸੁੱਖਾਂ ਦੀ ਸ਼ਾਂਤੀ ਲਈ, ਤੁਹਾਡੀ ਚੜ੍ਹਦੀ ਕਲਾ ਲਈ ਬੇਅੰਤ ਮਹਾਂਪੁਰਖ ਰੱਬ ਦੇ ਪਿਆਰੇ ਇੱਥੇ ਪਹੁੰਚ ਰਹੇ ਹੈ। ਤੇ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਗੁਰਮੁਖੋ, ਕਈ ਸੰਗਤਾਂ ਵੱਲੋਂ ਫੋਨ ਆਏ ਕਿ ਬਾਬਾ ਜੀ, ਸਾਡੇ ਲਾਇਕ ਸੇਵਾ ਹੋਏ ਤਾਂ ਸਾਨੂੰ ਦੱਸਿਓ।
ਸੰਗਤਾਂ ਨੂੰ ਬੇਨਤੀ ਹੈ ਗੁਰਮੁਖੋ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕੇ ਲਾਗੈ ਮੇਰਾ। ਮੇਰਾ ਤਾਂ ਇੱਥੇ ਜਿਹੜਾ ਇੱਟਾਂ ਦਾ ਬਣਿਆ ਹੋਇਆ ਘਰ ਹੈ, ਸ਼ਾਇਦ ਇਹ ਵੀ ਨਹੀਂ ਹੈਗਾ। ਇਹ ਵੀ ਸੰਗਤਾਂ ਨੇ, ਗੁਰੂ ਪਿਆਰਿਆਂ ਦੀਆਂ ਅਰਦਾਸਾਂ ਨੇ ਬਣਾ ਕੇ ਦਿੱਤਾ ਹੈ। ਤੇ ਤਨ ਮਨ ਧਨ ਇਹ ਸਾਰਾ ਗੁਰੂ ਦਾ ਹੈ। ਅਸੀਂ ਗੁਰੂ ਦੇ ਲੇਖੇ ਆਪਣੀ ਜਿੰਦ ਲਾਈ ਹੋਈ ਹੈ ਤੇ ਅੱਗੇ ਨੂੰ ਲਾਉਣਾ ਚਾਹੁੰਦੇ ਹਾਂ। ਇਸ ਕਰਕੇ ਬੇਨਤੀ ਹੈ ਕਿ ਬਹੁਤ ਸੰਗਤਾਂ ਨੇ ਸਾਨੂੰ, ਕਿਉਂਕਿ ਦੁੱਧ ਕਈ ਮਣ ਲੱਗ ਜਾਂਦਾ ਹੈ, 7-8 ਮਣ ਦੁੱਧ, 10 ਮਣ ਦੇ ਲਗਭਗ ਵੀ ਦੁੱਧ ਲੱਗ ਜਾਂਦਾ ਹੈ। ਕਿਉਂਕਿ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਜੇ ਆਪਾਂ ਆਮ ਭੋਗ ਤੇ 1000-1200 ਦਾ ਇਕੱਠ ਦਾ ਪ੍ਰਬੰਧ ਕਰਨਾ ਹੋਵੇ ਤਾਂ ਕਿੰਨਾ ਦੁੱਧ ਲੱਗੇਗਾ, ਚਾਹ ਪਾਣੀ, ਲੰਗਰ ਪਾਣੀ ਲੱਗੇਗਾ। ਇਸ ਕਰਕੇ ਇੱਥੇ ਤਾਂ ਐ ਨਹੀਂ ਪਤਾ 2000, 2500 ਸੰਗਤਾਂ ਦਵਾਈ ਛਕਣ ਵਾਲੀਆਂ ਆਉਣ। ਅੱਜ ਦਾਸ ਸ਼ਹਿਰ ਵਿੱਚ, ਬੋਹਾ ਦੇ ਵਿੱਚ ਕੁਝ ਕੁ ਪ੍ਰਬੰਧ ਕਰਨ ਗਿਆ ਸੀ। ਉੱਥੇ ਸੰਗਤਾਂ ਨੇ ਜਦੋਂ ਅਸੀਂ ਦੱਸਿਆ ਵੀ ਦਵਾਈ ਛਕਾਉਣੀ ਹੈ, ਤਾਂ ਕਾਫੀ ਸੰਗਤਾਂ ਨੇ ਕਿਹਾ ਕਿ ਬਾਬਾ ਜੀ, ਐਤਕੀ ਸੰਗਤ ਜਿਹੜੇ ਪਿਛਲੇ ਸਾਲ ਕੋਈ 5 ਆਏ ਸੀ, ਕੋਈ 10 ਆਏ ਸੀ, ਉਹ ਕਹਿੰਦੇ ਵੀ ਅਸੀਂ 10-10, 20-20 ਸੰਗਤਾਂ ਨੂੰ ਹੋਰ ਨਾਲ ਤਿਆਰ ਕਰੀ ਖੜੇ ਹਾਂ ਵੀ ਭਾਈ ਆਓ। ਉੱਥੇ ਇਕੱਲੀ ਦਵਾਈ ਨਹੀਂ ਛਕਾਈ ਜਾਂਦੀ, ਉੱਥੇ ਦੁਆ ਵੀ ਹੁੰਦੀ ਹੈ ਗੁਰੂ ਦੇ ਚਰਨਾਂ ਵਿੱਚ। ਤੇ ਦਵਾਈ ਛਕਣ ਵਾਲੀਆਂ ਸੰਗਤਾਂ ਦੇ ਸੁੱਖ ਸ਼ਾਂਤੀ ਲਈ ਸਾਧੂ ਸੰਤ ਮਹਾਂਪੁਰਖ ਜਿੰਨੇ ਵੀ ਇੱਥੇ ਦੀਵਾਨ ਲਾ ਕੇ ਜਾਂਦੇ ਹੈ, ਉਹ ਗੁਰੂ ਦੇ ਚਰਨਾਂ ਵਿੱਚ ਅਰਦਾਸ ਵੀ ਕਰਕੇ ਜਾਂਦੇ ਹੈ ਕਿ ਸੱਚੇ ਪਾਤਸ਼ਾਹ ਆਈਆਂ ਹੋਈਆਂ ਸੰਗਤਾਂ ਨੂੰ ਤੰਦਰੁਸਤੀ ਬਖਸ਼ੀਂ। ਤੇ ਅਸੀਂ ਇੱਥੇ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਹੋਏ ਆ, ਭਾਵੇਂ 2000, 3000 ਬੰਦਾ ਆ ਜਾਏ, ਸੰਗਤਾਂ ਆ ਜਾਣ। ਐਤਕੀ ਸੰਗਤ ਨੂੰ ਕਿਸੇ ਵੀ ਪੱਖ ਤੋਂ ਅਸੀਂ ਤੰਗ ਨਹੀਂ ਹੋਣ ਦੇਵਾਂਗੇ, ਗੁਰੂ ਦੀ ਕਿਰਪਾ ਹੋਵੇ। ਪਰ ਇੱਕ ਸੰਗਤਾਂ ਦੇ ਚਰਨਾਂ ਵਿੱਚ ਜ਼ਰੂਰੀ ਬੇਨਤੀ ਹੈ, ਪਿਛਲੇ ਸਾਲ ਧੁੰਦ ਪੈ ਗਈ। ਧੁੰਦ ਪੈਣ ਦੇ ਕਾਰਨ ਸੰਗਤਾਂ ਐ ਮੰਨ ਲਓ ਵੀ ਬਹੁਤ ਸੰਗਤਾਂ ਰਸਤੇ ਵਿੱਚ ਹੀ ਰਹਿ ਗਈਆਂ, ਆਈਆਂ, ਆਇਆ ਨਹੀਂ ਗਿਆ ਧੁੰਦ ਪੈਣ ਦੇ ਕਾਰਨ। ਉਹ ਸਵੇਰੇ ਕੋਈ 8 ਵਜੇ ਆਇਆ, ਕੋਈ 10 ਵਜੇ ਆਇਆ, ਬਾਬਾ ਜੀ ਹੁਣ ਦਵਾਈ ਛਕਾ ਦਿਓ। ਤਾਂ ਸੰਗਤਾਂ ਨੂੰ ਬੇਨਤੀ ਕੀਤੀ ਵੀ ਹੁਣ ਦਵਾਈ ਵਰਤ ਚੁੱਕੀ ਹੈ, ਕਿਉਂਕਿ ਸੰਗਤਾਂ ਦੇ ਆਉਣ ਮੁਤਾਬਕ ਹੀ ਦਵਾਈ ਪਾਈ ਜਾਂਦੀ ਹੈ, ਖੀਰ ਬਣਾਈ ਜਾਂਦੀ ਹੈ। ਇਸ ਕਰਕੇ ਬੇਨਤੀ ਹੈ ਕਿ ਸੰਗਤਾਂ ਆਉਣ ਵਾਲੀਆਂ 9, 9:30, 10 ਤੋਂ ਪਹਿਲਾਂ ਪਹਿਲਾਂ ਆਇਆ ਕਰੋ, ਕਿਉਂਕਿ ਮੌਸਮ ਦੇ ਹਿਸਾਬ ਨਾਲ ਧੁੰਦ ਪੈ ਸਕਦੀ ਹੈ ਤੇ ਜਦੋਂ ਧੁੰਦ ਪੈ ਜੇ ਫਿਰ ਆਉਣਾ ਬੜਾ ਔਖਾ ਹੈ। ਜਿਵੇਂ ਪਿਛਲੇ ਸਾਲ ਕਾਫੀ ਸੰਗਤਾਂ ਗਾਦੜ ਪੱਤੀ ਦੇ ਵਿੱਚੋਂ ਆਈਆਂ, ਹਾਲਾਂਕਿ ਉਹਨਾਂ ਦਾ ਨਿੱਤ ਦਾ ਗੇੜਾ ਹੈ ਕਈ ਬੰਦਿਆਂ ਦਾ ਇੱਥੇ, ਪਰ ਉਹਨਾਂ ਨੂੰ ਘਰ ਹੀ ਨਹੀਂ ਰਿਹਾ ਧੁੰਦ ਵਿੱਚ, ਤੇ ਕਈਆਂ ਨੂੰ ਤਾਂ ਅਸੀਂ ਬਾਂਹ ਫੜ ਕੇ ਲਿਆਉਣ ਵਾਲਾ ਕੰਮ ਸੀ। ਇਸ ਕਰਕੇ ਇੱਕ ਤਾਂ ਟਾਈਮ ਨਾਲ ਆਇਆ ਕਰੋ ਸੰਗਤਾਂ।
ਰਾਤ ਨੂੰ ਜ਼ਿਆਦਾ ਲੇਟ ਨਾ ਆਓ, 12 ਵਜੇ ਤੋਂ ਬਾਅਦ ਨਾ ਆਓ। ਜਿਹਨੇ ਦੂਰੋਂ ਆਉਣਾ, ਨੇੜੋਂ ਆਉਣਾ ਚਲੋ ਗੱਲ ਵੱਖਰੀ ਹੈ, ਪਰ ਨੇੜੋਂ ਆਉਣ ਵਾਲਾ ਵੀ 10 ਵਜੇ ਤੋਂ ਪਹਿਲਾਂ ਪਹਿਲਾਂ ਜ਼ਰੂਰ ਆਵੇ, ਤਾਂ ਕਿ ਅਸੀਂ ਦਵਾਈ ਨਾਂ ਲਿਖ ਕੇ, ਗਿਣਤੀ ਕਰਕੇ, ਉਸ ਤੋਂ ਬਾਅਦ ਉਹਨਾਂ ਦੀ ਦਵਾਈ, ਉਹਨਾਂ ਦਾ ਖੀਰ ਦਾ ਪ੍ਰਬੰਧ ਅਸੀਂ ਕਰਦੇ ਹਾਂ। ਤੇ ਇਸ ਕਰਕੇ ਬੇਨਤੀ ਹੈ ਗੁਰਮੁਖੋ, ਸਾਰੀਆਂ ਸੰਗਤਾਂ ਨੇ ਆਉਣਾ। ਜਿੰਨੇ ਵੀ ਇਲਾਕੇ ਦੇ ਸਾਧੂ ਸੰਤ ਮਹਾਂਪੁਰਖ ਰੱਬ ਦੇ ਪਿਆਰੇ ਹੈ, ਸਾਰਿਆਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਸ ਨਿਮਾਣੇ ਸੇਵਕ ਦੇ ਘਰ ਵਿੱਚ ਚਰਨ ਪਾ ਕੇ ਘਰ ਨੂੰ ਜ਼ਰੂਰ ਪਵਿੱਤਰ ਕਰਨਾ। ਸਮੁੱਚੀ ਬੋਹਾ, ਸਾਰੀ ਬੋਹਾ ਦੇ ਚਰਨਾਂ ਵਿੱਚ ਬੇਨਤੀ ਹੈ ਗੁਰਮੁਖੋ, ਜਿਨ੍ਹਾਂ ਨੂੰ ਦਵਾਈ ਦੀ ਲੋੜ ਹੈ ਤਾਂ ਜ਼ਰੂਰ ਆਓ, ਹਨਾ। ਚਲੋ ਦਵਾਈ ਛਕਣੀ ਹੈ, ਪਰ ਜਿਨ੍ਹਾਂ ਨੇ ਦਵਾਈ ਛਕਣੀ ਨਹੀਂ, ਉਹ ਸਮੁੱਚੀ ਬੋਹਾ ਦਾਸ ਦੇ ਘਰ ਵਿੱਚ ਚਰਨ ਪਾ ਕੇ ਘਰ ਨੂੰ ਪਵਿੱਤਰ ਕਰਿਓ, ਦਵਾਈ ਛਕਿਓ। ਨਹੀਂ ਛਕਣੀ ਤਾਂ ਆਏ ਹੋਏ ਸਾਧੂ ਸੰਤ ਮਹਾਂਪੁਰਖਾਂ ਤੋਂ ਗੁਰੂ ਪ੍ਰਵਚਨ ਜ਼ਰੂਰ ਸੁਣਿਓ, ਲਾਹੇ ਜ਼ਰੂਰ ਲਿਓ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰੀਆਂ ਸੰਗਤਾਂ ਦਾ ਧੰਨਵਾਦ। ਇਹ ਦਵਾਈ ਆਏ ਸਾਲ ਸੇਵਾ ਵਿੱਚ ਦਿੱਤੀ ਜਾਂਦੀ ਹੈ, ਇਹਦਾ ਕੋਈ ਵੀ ਪੈਸਾ ਨਹੀਂ ਲੈਤਾ ਜਾਂਦਾ। ਹਾਂ, ਕੋਈ ਹਿੱਸਾ ਪਾ ਦੇਵੇ ਮਾਇਆ ਦਾ ਔਰ ਨਮਸਕਾਰ ਰੂਪ ਵਿੱਚ ਜਾਂ ਵੈਸੇ ਕੋਈ ਹਿੱਸਾ ਪਾ ਦੇਵੇ, ਚਲੋ ਉਹਨਾਂ ਦਾ ਧੰਨਵਾਦ ਹੈ। ਖਾਸ ਕਰਕੇ ਉਹਨਾਂ ਸੰਗਤਾਂ ਦਾ ਧੰਨਵਾਦ ਹੈ ਜਿਹੜੀਆਂ ਸੰਗਤਾਂ ਇਸ ਗਰੀਬ ਦੇ ਨਾਲ ਔਰ ਮੋਢੇ ਨਾਲ ਮੋਢਾ ਜੋੜ ਕੇ ਕੋਈ ਦੁੱਧ ਦੀ ਸੇਵਾ ਕਹਿੰਦਾ ਹੈ, ਕੋਈ ਲੰਗਰਾਂ ਦੀ ਸੇਵਾ ਕਹਿੰਦਾ ਹੈ, ਕੋਈ ਚਾਹ ਪੱਤੀ, ਕੋਈ ਖੰਡ, ਕੋਈ ਆਟਾ ਔਰ ਕੋਈ ਦਾਲ ਸਬਜ਼ੀ, ਕੋਈ ਦਵਾਈ ਦੀ ਸੇਵਾ ਸਾਂਭਦਾ ਹੈ, ਕੋਈ ਸਾਊਂਡ ਦੀ, ਕੋਈ ਟੈਂਟ ਦੀ, ਕੋਈ ਬਣਾਉਣ ਦੀ, ਕੋਈ ਵਰਤਾਉਣ ਦੀ। ਗੁਰੂ ਪਿਆਰਿਓ, ਦਾਸ ਨਿਮਰਤਾ ਸਹਿਤ ਬੇਨਤੀ ਕਰਦਾ ਹੈ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਡੀਆਂ ਕੀਤੀਆਂ ਹੋਈਆਂ ਬੇਨਤੀਆਂ ਤੇ ਜ਼ਰੂਰ ਗੌਰ ਕਰਕੇ ਇਸ ਗਰੀਬ ਸਿੱਖ ਦੇ ਘਰ ਚਰਨ ਪਾ ਕੇ ਘਰ ਨੂੰ ਪਵਿੱਤਰ ਵੀ ਕਰੋਗੇ ਤੇ ਗੁਰੂ ਦੇ ਚਰਨਾਂ ਵਿੱਚ ਬਹਿ ਕੇ ਗੁਰੂ ਹਰੀ ਜਸ ਕੀਰਤਨ, ਗੁਰੂ ਦੀਆਂ ਵਡਿਆਈਆਂ ਜ਼ਰੂਰ ਸੁਣਨ ਆਵੋਗੇ। ਇਹ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।